ਕਾਫੀ ਲੋਕ ਇੱਥੇ ਬਾਬਾ ਜੀ ਕੋਲ ਆ ਕੇ ਆਪਣਾ ਲੰਚ ਕਰਦੇ ਨੇ। ਸੋ ਪਿਛਲੇ ਕਾਫੀ ਸਾਲਾਂ ਤੋਂ ਆਪਣੀ ਸੇਵਾ ਨਿਭਾ ਰਹੇ ਨੇ। ਸੋ ਬਹੁਤ ਵਧੀਆ ਟੇਸਟ ਹੈ ਇਹਨਾਂ ਦਾ ਅਤੇ ਨਾਲ ਦੀ ਨਾਲ ਇਹਨਾਂ ਨੇ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਆ, ਉਹ ਵੀ ਇਹ ਕੰਮ ਕਰਦੇ ਨੇ। ਸੋ ਜਿਹਨਾਂ ਨੂੰ ਚਾਵਲ ਨਹੀਂ ਪਸੰਦ ਹੈਗੇ, ਉਹ ਲੋਕ ਇੱਥੇ ਆ ਕੇ ਜੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਵੀ ਚੱਖ ਸਕਦੇ ਨੇ, ਉਹਦਾ ਵੀ ਟੇਸਟ ਲੈ ਸਕਦੇ ਨੇ ਅਤੇ ਨਾਲ ਦੀ ਨਾਲ ਇਹ ਬਣਾਉਂਦੇ ਨੇ ਜੀ ਆਲੂ ਵਾਲੇ ਪਰੌਂਠੇ। ਸੋ ਬਹੁਤ ਵਧੀਆ ਟੇਸਟ ਹੈ ਇਹਨਾਂ ਬਾਬਾ ਜੀ ਦਾ। ਤੁਸੀਂ ਇਹਨਾਂ ਤੋਂ ਕੋਈ ਵੀ ਚੀਜ਼ ਲਓ, ਤੁਹਾਨੂੰ ਇੱਦਾਂ ਲੱਗੇਗਾ ਜਿੱਦਾਂ ਤੁਸੀਂ ਆਪਣੇ ਘਰੋਂ ਰੋਟੀ ਲੈ ਕੇ ਆਏ ਹੁੰਦੇ ਹੋ।
ਅਜੇ ਬਾਈ ਪਰਸੋਂ ਪਰਸੋਂ ਆਉਂਦਾ
ਸੋ ਬਹੁਤ ਅਥੈਂਟਿਕ ਟੇਸਟ।
ਸ਼ੁੱਕਰ ਸ਼ਨੀਵਾਰ ਤੱਕ।
ਰਾਜਮਾਂਹ ਚਾਵਲ ਦੀ ਜਿਹੜੀ ਇੱਕ ਨੋਰਮਲ ਪਲੇਟ ਆ, ਛੋਟੀ ਪਲੇਟ ਆ, ਉਹ ਮਿਲਦੀ ਹੈ ਜੀ ਇੱਥੇ ਚਾਲੀ ਰੁਪਏ ਦੀ ਅਤੇ ਜਿਹੜੀ ਵੱਡੀ ਪਲੇਟ ਆ, ਉਹ ਹੈਗੀ ਜੀ ਸੱਤਰ ਰੁਪਏ ਦੀ। ਸੋ ਮੈਂ ਵੀ ਪਿਛਲੇ ਕਾਫੀ ਸਮੇਂ ਤੋਂ ਇਹ ਬਾਬਾ ਜੀ ਕੋਲ ਆਪਣਾ ਲੰਚ ਦਾ ਜੋ ਵੀ ਆਪਣਾ ਹਿਸਾਬ ਕਿਤਾਬ।
ਕੀ ਹੋ ਗਿਆ ਵੀਰੇ?